ਪਹਿਲਾ ਨਾਂ ਤੁਹਾਡਾ ਕਮਾਲ ਦਾ, ਇੱਕ ਤਾਂ ਸਿਮਰਨ, ਸਿਮਰਨ ਤੋਂ ਬਾਅਦ ਜੋਤ ਜਗਦੀ ਜੀ। ਆਖੋ ਵਾਹਿਗੁਰੂ। ਪਹਿਲੇ ਸਿਮਰਨ ਕਰਦਾ ਬੰਦਾ, ਫਿਰ ਅੰਦਰ ਰੱਬ ਦੀ ਜੋਤ ਜਗ ਜਾਂਦੀ ਹੈ। ਮਾਂ-ਬਾਪ ਨੇ ਨਾਮ ਬੜਾ ਕਮਾਲ ਦਾ ਰੱਖਿਆ ਜੀ। ਤੇ ਮੈਨੂੰ ਮਹਾਰਾਜ ਕੀਰਤਨ ਕਰਦਿਆਂ ਕਹਿੰਦੇ ਕਹਿੰਦੇ ਸਿਮਰਨਜੋਤ ਸਿੰਘ ਕੋਲੋਂ ਭੇਟਾ ਨਹੀਂ ਲੈਣੀ, ਜੇ ਲੈਣੀ ਆ ਤੇ ਉਹਨੂੰ ਕਹਿ ਕੇ ਜਾਣਾ ਵੀ ਕੇਸ ਨਹੀਂ ਕਟਾਉਣਾ। ਉਹਨੂੰ ਪਤਾ ਨਹੀਂ ਕਿਉਂ ਕਹਿ ਰਹੇ ਸੀ, ਮੈਨੂੰ ਨਹੀਂ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ ਜੇ ਕਿਉਂ ਕਹਿ ਰਹੇ ਸੀ। ਮੈਂ ਮਹਾਰਾਜ ਦੇ ਅੱਗੇ ਆ। ਦੇਖੋ, ਹਰੇਕ ਰਾਗੀ ਇਹ ਚਾਹੁੰਦਾ ਵੀ ਮੇਰਾ ਗ੍ਰਾਹਕ ਬਣਿਆ ਰਹੇ, ਪਰ ਮੈਨੂੰ ਮਹਾਰਾਜ ਨੇ ਪਤਾ ਨਹੀਂ ਕਿਉਂ ਕਹਿੰਦੇ ਨੇ, ਪੈਸੇ ਪੂਏ ਤੈਨੂੰ ਬੜੇ ਦਿੱਤੇ ਨੇ, ਤੂੰ ਨਾ ਲਈ ਅੱਜ, ਅੱਜ ਇਹਦੇ ਕੋਲ ਭੇਟਾ ਇਹੀ ਲੈ ਕੇ ਜਾਣੀ, ਜੇ ਦਿੰਦਾ ਦਿੰਦਾ, ਨਹੀਂ ਤੇ ਐਵੇਂ ਹੀ ਜਾਣਾ। ਹੁਣ ਤੁਹਾਡੀ ਸ਼ਰਧਾ ਜੀ, ਮੈਂ ਕਹਿ ਚੱਲਣਾ ਆਪਣਾ, ਮੈਨੂੰ ਇਹਨੇ ਕਿਹਾ ਖਸਮ ਨੇ, ਮੈਂ ਬੋਲ ਪਿਆ ਜੇ। ਹੁਣ ਤੁਹਾਡੀ ਮਰਜ਼ੀ ਦੇ ਝੋਲੀ ਖਾਲੀ ਖਾਲੀ ਛੱਡਣੀ ਜੇ ਜਾਂ ਭਰ ਕੇ ਭੇਜਣੀ ਜੇ, ਤੁਸੀਂ ਵਿਚਾਰ ਕਰ ਲਓ ਜੀ। ਮੈਂ ਆਨੰਦ ਸਾਹਿਬ ਦਾ ਪਾਠ ਕਰਨਾ।
ਸਤਿ ਸ੍ਰੀ ਅਕਾਲ।